ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਫੇਰ ਪਹੁੰਚ ਚੁੱਕੇ ਹਾਂ ਪਿੰਡ ਮੰਡੇਰ ਖੁਰਦ, ਤਹਿਸੀਲ ਲੌਂਗੋਵਾਲ, ਜ਼ਿਲ੍ਹਾ ਸੰਗਰੂਰ। ਗਾਵਾਂ ਦੋ ਦਿਖਾਵਾਂਗੇ, ਪੰਮੇ ਕੋਲੇ ਪਹੁੰਚੇ ਹੋਏ ਆ। ਇੱਕ ਤਾਜੀ ਸੂਈ ਆ ਤੇ ਇੱਕ ਹੈਗੀ ਆ ਗੱਬਣ। ਤੇ ਚੀਜ਼ਾਂ ਬਾਈ ਕੋਲੇ ਕੁਆਲਿਟੀ ਦੀਆਂ ਹੁੰਦੀਆਂ ਨੇ। ਬਾਕੀ ਇਸ ਵਾਰੀ ਵਾਲਾ ਜਿਹੜਾ ਲਾਟ ਆ, ਬਾਈ ਕਹਿੰਦਾ ਰੁੱਤ ਦੇ ਹਿਸਾਬ ਨਾਲ ਦੇਵਾਂਗੇ ਤੇ ਜਿਹੜੇ ਰੇਟ ਨੇ, ਰੇਟ ਵੀ ਹਰੇਕ ਵਾਰ ਨਾਲੋਂ ਐਤਕੀ ਜਾਇਜ਼ ਹੋਣਗੇ। ਕੁਆਲਿਟੀ ਚੰਗੀ ਆ। ਬਾਕੀ ਬਾਈ ਨਾਲ ਕਰਾ ਦਾਂਗੇ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਜਿਹੜੀ ਡਿਟੇਲ ਆ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾ ਪੰਮੇ, ਹੋਰ ਕਿਵੇਂ ਆ?
ਠੀਕ ਆ ਬਾਈ, ਵਧੀਆ, ਪ੍ਰਮਾਤਮਾ ਦੀ ਕਿਰਪਾ।
ਚੜ੍ਹਦੀ ਕਲਾ।
ਹਾਂਜੀ ਹਾਂਜੀ ਹਾਂਜੀ।
ਉਹਦੇ ਨਾਲ ਹੀ ਜਿਹੜੀ ਆਪਾਂ ਬਲੈਕ ਪਾ ਕੇ ਗਏ ਸੀ ਹਨਾ, ਉਹ ਹੋ ਗਈ ਸੇਲ?
ਹਾਂਜੀ ਹਾਂ ਵੀਰੇ, ਉਹ ਤਾਂ ਤੇਰੇ ਸਾਹਮਣੇ ਤੂੰ ਹੀ ਤਾਂ ਸੇਲ ਕਰਕੇ ਗਿਆ ਉਦੋਂ ਬੈਠਾ ਬੈਠਾ ਲਾਈਵ 'ਚ ਹੀ ਸੇਲ ਹੋ ਗਈ ਸੀ ਵੱਡੇ ਬਾਈ ਉਹ ਤਾਂ।
ਠੀਕ ਆ ਗੱਲ। ਹਾਂ, ਉਹ ਹੋ ਗਈ ਸੀ, ਬਾਈ ਕਹਿੰਦਾ ਲੈਬ 'ਚ ਹੀ ਸੇਲ ਆ।
ਹਾਂਜੀ ਹਾਂਜੀ।
ਤੇ ਸ਼ੁਰੂ ਹੁਣ ਫਿਰ ਕਿਹੜੇ ਪਾਸੋਂ ਕਰਦੀ
ਇਧਰੋਂ ਕਰ ਲਾ ਬਾਈ, ਚਾਹੇ ਇਧਰੋਂ ਕਰ ਲੈ, ਜਿੱਧਰੋਂ ਮਰਜ਼ੀ ਕਰ ਲੈ ਯਾਰ।
ਆ? ਤਾਜੀ ਸੂਈ ਤੂੰ ਕਰ ਲਾ, ਤੋਰ ਖੋਲ ਕੇ।
ਹਾਂ ਤੋਰ ਦੇਣਾ ਬਾਈ।
ਸੂਆ ਕਿਹੜਾ ਪੰਮੇ ਦਾ?
ਦੂਜਾ ਸੂਆ ਬਾਈ, ਦੰਦ ਪੂਰੇ ਆ,
ਦੰਦ ਬਰਾਬਰ, ਸੂਆ ਦੂਜਾ।
ਬਰਾਬਰ।
ਸੂਈ ਕਦੋਂ ਆ?
ਬਾਈ ਰਾਤ ਸੂਈ ਆ।
ਬੱਚਾ ਕੀ ਆ?
ਮੇਲ।
ਆ ਮੇਲ ਕਾਫ ਦੇਤਾ। ਸੀਮਨ ਇਹਦੇ ਜਰਸੀ ਦਾ ਲੱਗਿਆ ਜੀ ਹਨਾ?
ਜਰਸੀ ਦਾ, ਹਾਂ ਬਾਈ।
ਆ ਸੀਮਨ ਸੱਜਣੋ, ਹਾਂਜੀ,
ਜਿੰਨੀ ਹੈਗੀ ਆ ਬਾਈ ਆਪਦੇ ਹਿਸਾਬ ਨਾਲ, ਵਿੱਤ ਦੇ ਹਿਸਾਬ ਨਾਲ ਕੋਕਾ ਹੀ ਆ, ਜਿੰਨੀ ਹੈਗੀ ਆ।
ਖਰੀ ਆ, 100 ਦੀ 100 ਆਏਗੀ ਸੱਜਣੋ, ਖਰੀ ਆ।
ਖਰੀ ਆ। ਹਾਂ, 100 ਦੀ 100।
ਬਾਕੀ ਉਹ ਤੁਹਾਨੂੰ ਦਿਖਦੀ ਵੀ ਆ ਯਾਰ, ਇਹ ਚ ਕਿਹੜਾ ਐ ਸਮਝ ਲਾ ਵੀ ਲੁਕਣ ਵਾਲਾ ਸਿਸਟਮ ਦਾ ਇਹ ਚ ਕੋਈ ਹੈ ਨਹੀਂਗਾ।
ਬਾਕੀ ਬਾਈ ਬੱਚੀ ਦੇਖ ਯਾਰ ਤੂੰ ਕਿੰਨੀ ਚੰਗੀ ਆ ਯਾਰ, ਕੌਣ ਦੇ ਬਾਈ।
ਆਰਡਰ ਰੱਖਦੀ ਆ ਬਿਲਕੁਲ ਨਾਲ ਲੱਗਮਾ, ਜਿੱਦਾਂ ਦਾ ਤੁਹਾਨੂੰ ਮੈਂ ਕਹਿਣਾ ਹੁੰਨਾ ਵੀ ਜਿੱਦਾਂ ਦਾ ਆਰਡਰ ਚਾਹੀਦਾ ਹੁੰਦਾ ਗਾਵਾਂ ਨੂੰ।
ਬਾਈ ਚਵਾਈ ਚੂਈ ਆਪਾਂ ਧਾਰਾਂ ਵੀ ਮਾਰ ਕੇ ਦਿਖਾਵਾਂਗੇ ਬੱਚੀ ਦੀ ਆ।
ਘੁਮਾ ਕੇ ਨਾ ਹੋ ਇਧਰਲੇ ਬੰਨੇ ਲੈ ਕੇ ਚੱਲ।
ਆਏ ਪੁੱਤ ਓਏ,
ਆਰਡਰ ਆ ਗਿਆ ਬਿਲਕੁਲ ਨਾਲ ਲੱਗਮਾ, ਥਣ ਸਿੰਗਲ ਚਾਰ ਨੇ ਤੇ ਲੱਗੇ ਕੱਲੇ ਕੱਲੇ ਨੇ ਫੁੱਲ ਗੈਪ ਤੇ। ਉੱਤੋਂ ਚੜਾਈ ਚੜੂਈ ਬਹੁਤ ਰੱਖਦੇ ਆ, ਜਿੰਨੀ ਕੁ ਉੱਤੋਂ ਚੜਾਈ ਆ ਨਾ ਉਨੀ ਚੜਾਈ ਇਹਦੇ ਆਰਡਰ ਦੀ ਆ।
ਆਰਡਰ ਦੀ ਆ। ਹਾਂਜੀ ਹਾਂਜੀ ਬਾਈ ਹਾਂਜੀ।
ਫੁੱਟ ਡੇਢ ਗੇੜੀ ਚੌੜਾ ਹੋਊਗਾ ਆਰਡਰ ਇਹਦਾ। ਤੇ ਇੱਥੋਂ ਗਹਿਰੀ ਅਗਲੇ ਬੰਨੇ ਵੀ ਦਿਖਾ ਦੀ ਖੜੀ ਨੂੰ, ਅੱਗੇ ਪਿੱਛੇ ਦਾ ਆਰਡਰ ਰੱਖਦੀ ਆ ਤੇ ਇੱਥੋਂ ਦਿਖਾ ਦੀ ਸਾਰੀ। ਜਦੋਂ ਬਾਈ ਨੇ ਐ ਨੂੰ ਘੁਮਾ ਲਈ ਨਾ, ਇੱਥੋਂ ਲੰਬਾਈ ਲੰਬੂਈ ਦਿਖਾ ਦੀ। ਇੱਥੇ ਰੋਕ ਲੈ ਪੰਮੇ ਮਾੜੀ ਜਿਹੀ, ਇੱਥੋਂ ਦਿਖਾ ਦੇ।
ਖੜਾ ਪੁੱਤ ਖੜ, ਦੇਖ ਬਾਈ
ਆ ਗਈ ਥੋੜੀ ਜਿਹੀ ਕ੍ਰਾਸ ਚ ਹਨਾ।
ਕ੍ਰਾਸ ਤੇ ਆ ਬਾਈ, ਕ੍ਰਾਸ। ਗਰਮੀ ਦਾ ਤੋਹਫੇ ਆਇਆ ਕਰਨਗੇ ਬਾਈ ਹੁਣ ਆਪਣੇ ਲਈ।
ਹਾਂ, ਹੁਣ ਗਰਮੀ 'ਚ ਚੱਲਣ ਵਾਲੀਆਂ ਬਾਈ ਕਹਿੰਦਾ ਕ੍ਰਾਸ ਲਿਆਇਆ ਕਰਾਂਗੇ ਤੇ ਲਿਆਇਆ ਕਰਾਂਗੇ ਚੰਗੇ ਦੁੱਧ ਵਾਲੀਆਂ।
ਪਰਮਾਤਮਾ ਕਿਰਪਾ ਬਾਈ, ਪਰਮਾਤਮਾ ਕਿਰਪਾ ਰੱਖੇ ਬਾਈ, ਲੋਟ ਕੱਢਿਆ ਕਰਾਂਗੇ 10 10 15 15 ਗਾਈਆਂ ਦਾ ਹੁਣ ਆਪਾਂ।
ਠੀਕ ਆ ਗੱਲ।
ਹਾਂਜੀ ਹਾਂਜੀ ਹਾਂਜੀ
ਤੇ ਜੇਰ ਜੱਪਾ ਡਨ ਇਹਦਾ
ਬਾਈ, ਜਮਾ ਗਰੰਟੀ ਆ।
ਵੀਡੀਓ ਵਾੜੀ
ਵੀਡੀਓ ਬਾਈ ਦਿਖਾ ਵੀ ਦਿੰਦਾ, ਫੋਨ 'ਚ ਬਣੀ ਪਈ ਆ।
ਬਾ ਠੀਕ ਆ, ਕੋਈ ਦਿੱਕਤ ਨਹੀਂ, ਜਿਹੜਾ ਲਊਗਾ ਸੱਜਣ ਉਹਨੂੰ ਦਿਖਾ ਦੀ।
ਹਾਂ ਹਾਂ ਬਾਈ ਉਹ ਹਾਂਜੀ ਹਾਂਜੀ ਹਾਂ ਬਾਈ।
ਇੱਥੋਂ ਦਿਖਾ ਦੇ ਗਈ ਕੱਢ ਕੇ।
ਬਾਈ ਜਿਹਦੇ ਜੇਰ ਨਹੀਂ ਪਈ ਹੋਊਗੀ ਨਾ, ਉਹਦਾ ਯਾਰ ਆਪ ਹੀ ਦੱਸੂ।
ਠੀਕ ਹੈ ਗੱਲ।
ਉਹਦਾ ਵੀ ਬੱਚੀ ਨੇ ਰੋਹ ਵੀ ਨਹੀਂ ਚੱਕਣਾ ਯਾਰ।
ਤੇ ਬਾਕੀ ਸੁਭਾਅ ਦੀ ਹੈਗੀ ਆ ਠੰਡੀ ਸੀਲ, ਆਰਡਰ ਬਹੁਤ ਸੋਹਣਾ ਬਣਾਉਂਦੀ ਆ। ਇੱਥੋਂ ਦਿਖਾ ਦੇ ਜੀ,
ਆਰਡਰ ਦਾ ਬਾਈ ਜਿੰਨਾ ਹੈਗਾ ਨਾ ਕੋਕਾ ਪੀਸ ਹੀ ਆ ਯਾਰ।
ਅੱਗੇ ਪਿੱਛੇ ਦਾ ਆਰਡਰ ਰੱਖਦੀ ਆ।
ਦੇਖੀ ਲੈ, ਦੇਖ ਬਾਈ ਲੇਵਾ ਦੇਖੀ, ਫੁੱਟ ਬਾਹਰ ਆ ਬਾਈ ਲੇਵਾ, ਸਾਈਡ ਤੇ ਲਾ ਕੇ ਦਿਖਾ ਦੇ।
ਠੀਕ ਹੈ ਗੱਲ।
ਦੇਖ ਬੱਚੀ ਦਾ ਲੇਵਾ
ਇਧਰੋਂ ਦਿਖਾ ਦੇ ਜੀ, ਕਰਾ ਦੇ ਤਸੱਲੀ।
ਦੇਖ,
ਪੰਮਾ ਕਹਿੰਦਾ ਜੇ ਕ੍ਰੋਸ ਅੰਗ ਚ ਲੈਣੀ ਆ ਤਾਂ ਲੈਣਾ ਵੀ ਫਿਰ ਕ੍ਰੋਸ ਵਾਲਾ ਵੀ ਤੋਹਫਾ ਹੀ ਲੈਣਾ।
ਧਾਰਾਂ ਬਾਈ ਦੇਖੀ,
ਚਵਾਈ ਚਬੂਈ ਕਰ ਸਕਦੇ ਚੈੱਕ।
ਦੇਖ ਬਾਈ
ਪਿਛਲੇ ਥਣਾਂ ਦੀ ਮਾਰ ਦੇ, ਅਗਲਿਆਂ ਚੋਂ ਕੇਰਾਂ ਹੋਰ ਮਾਰ ਦੇ।
ਚਵਾਈ ਵਾਲਾ ਕੰਮ ਹੈਗਾ 100 ਦਾ 100 ਜਮਾ।
ਬਾਈ ਜਮਾ 100 ਦਾ, ਆਨਲਾਈਨ ਵੀ ਭੇਜ ਦਾਂਗੇ ਬਾਈ ਆਪਾਂ।
ਤੇ ਬਾਕੀ ਆਰਡਰ ਵਾਲੇ ਪੱਖ ਤੋਂ ਤੁਸੀਂ ਦੁਬਾਰੇ ਕੇਰਾਂ ਫੇਰ ਕਰ ਲਿਓ ਚੈੱਕ। ਸੀਮਨ ਇਹਦੇ ਜਰਸੀ ਦਾ ਲੱਗਿਆ ਦੀ ਆ, ਬੱਚਾ ਬੈਠਾ ਆ ਗਿਆ ਨਾਲ ਇਹਦੇ ਬੱਚਾ।
ਜਰਸੀ ਦਾ ਲੱਗਿਆ ਬਾਈ, ਮਗਰ ਬੱਚਾ ਹੈ।
ਰੇਟ ਪੰਮੇ ਇਹਨਾਂ ਦੇ ਫਿਰ ਬਾਲੇ ਤਾਂ ਨਹੀਂ ਮੰਗਦਾ ਇਹਦਾ, 2-3 ਲੱਖ ਮੰਗਦਾ।
ਹਾਂਜੀ ਹਾਂਜੀ, ਰੇਟ ਬਾਈ ਫੋਨ ਤੇ ਹੋਣਗੇ। ਨਹੀਂ ਬਾਈ, ਨਹੀਂ ਨਹੀਂ, ਨਾ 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 ਬਾਈ, ਗੱਲ ਕਰ ਬਾਈ, ਬੱਚੀ ਜਿੰਨੀ ਹੈਗੀ ਆਪਦੇ ਵਜੂਦ ਦੇ ਹਿਸਾਬ ਨਾਲ ਵੱਡੇ ਬਾਈ ਕੋਕਾ ਹੀ ਹੈ ਹਨਾ। ਦੇ ਕੋਈ ਬੰਦਾ ਐ ਨਿੰਦ ਨਹੀਂ ਜਾ ਸਕਦਾ, ਤੇਰੇ ਸਾਹਮਣੇ ਹਨਾ, ਤੈਨੂੰ ਵੀ ਪਤਾ ਹੈ ਜਿਹੜੀ ਚੀਜ਼ ਅਸਲ ਹੈਗੀ ਆ ਤੂੰ ਉਹਨੂੰ ਵੀ ਅਸਲੀ, ਉਹਨੂੰ ਹੀ ਅਸਲ ਕਹੇਗਾ ਹਨਾ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ।
ਹੈ ਹਾਂ ਬਾਈ, ਪੂਰੀ ਠੰਡੀ ਆ।
ਤੇ ਸੁਭਾਅ ਦੀ ਠੰਡੀ ਆ ਗਈ ਹੈ ਨਾ, ਤੇ ਆਰਡਰ ਸੋਹਣਾ ਰੱਖਦੀ ਆ।
ਆਰਡਰ ਬਾਈ ਜਮਾ ਫਿਕਸ ਆ ਯਾਰ, ਜਿੰਨਾ ਹੈਗਾ ਬਾਈ ਉਨਾ ਹੀ ਕੋਕਾ ਪੀਸ ਹੀ ਆ ਬਸ।
ਤੇ ਹੁਣ ਆ ਜਾ ਗੈਰੀ 2 ਨੰਬਰ ਵਾਲੀ ਤੇ। ਓਏ ਚੀਜ਼ ਆ ਵੀ ਬਾਲੀ ਅਸਲਾ, ਜਿਹੜੀ ਗੱਲ ਆ ਕੱਢਦੀ ਆ ਸੂਣ ਚ ਦਿਨ ਹਨਾ।
ਹਾਂਜੀ ਬਾਈ, ਹਾਂਜੀ, ਕਰਦੀ ਤੋਰ ਦਿੰਦੇ ਆ ਬਾਈ।
ਤੋਰ ਖੋਲ ਕੇ ਆਰਡਰ ਇਹ ਵੀ ਕੰਪੈਕਟ ਰੱਖੂ ਤੇ ਸੁਭਾਅ ਦੀ ਲੈ ਬਿਲਕੁਲ ਠੰਡੀ ਸੀ ਲਾ ਜਮਾ ਜਮਾ ਠੰਡੀ ਸੀ ਲਾ ਗਈ।
ਬਾਈ ਜਮਾ ਐਨ ਫੁੱਟਬਾਲ ਵਾਂਗੂ ਲੇਵਾ ਰੱਖੂ, ਫਿਕਸ ਫਿਕਸ।
ਲੈ ਚੱਲ ਇਹਨੂੰ।
ਦੂਜਾ ਸੂਆ ਬਾਈ, ਮੂੰਹੋਂ 6 ਦੰਦ ਆ,
ਦੂਜਾ ਸੂਆ, ਦੰਦਾਂ 'ਚ 6 ਦੰਦ, ਇਹਦਾ ਪ੍ਰਿੰਟ ਥੋੜਾ ਜਿਹਾ ਘੈਂਟ ਆ ਗਿਆ ਨਾ।
6 ਦੰਦ। ਹਾਂ ਬਾਈ ਹਾਂ,
ਕਿੰਨੇ ਦਿਨ ਕੱਢੂ?
ਇਹ ਬਾਈ ਲੈ ਜੂ ਹਲੇ ਹਫਤਾ ਮੌਜ ਨਾਲ ਨਜ਼ਾਰੇ ਨਾਲ।
ਇੱਕ ਹਫ਼ਤਾ। ਤੇ ਵੱਡੀ ਬੁੱਢੀ ਚੰਗੀ ਆ ਨਾ।
ਵੱਡੀ ਬਾਈ ਆਹ ਦੇਖ, ਆਹ ਚੀਜ਼ ਦੇਖੀ ਇਹਦੀ ਬੱਚੀ ਦੀ, ਆਹ ਚੀਜ਼ ਦੇਖ, ਦੇਖ ਕਿੰਨੀ ਚੜਾਈ ਹੈ ਬੱਚੀ, ਫਰਸ਼ ਵਾਂਗੂ ਬਾਈ ਜਮਾ ਸਾਫ਼ ਹੈ ਬੱਚੀ, ਦੇਖ ਕਿੰਨੀ ਚੜਾਈ।
ਆ ਚੜਾਈ ਚੜੂਈ ਦਿਖਾ ਦੇ ਗਰੀ, ਰੋਕੀ ਰੋਕੀ ਇੱਥੇ ਉੱਤੋਂ ਜਮਾ ਪੱਧਰ ਆ ਨਾ, ਤੇ ਚੜਾਈ ਵੀ ਚੰਗੀ ਲੰਬੀ ਆ, ਤੇ ਫੇਸ ਵਾਲਾ ਪੱਖ ਵੀ ਦਿਖਾ ਦੇ, ਇੱਥੋਂ ਲੰਬਾਈ ਦਿਖਾ ਦੀ,
ਹਾਂ ਹਾਂ, ਐ ਥੋੜੂਆਂ ਵੀ ਵਿਚਾਲੋਂ ਐ ਚੱਕ ਰੇਟ ਜਮਾ ਸਟਰੇਟ। ਫੇਸ ਵੀ ਦੇਖ ਬਾਈ, ਦੇਖ ਬਾਈ ਬੱਚੀ ਦਾ ਫੇਸ ਦੇਖ ਤੂੰ, ਦੇਖ।
ਕਰਾ ਦੇ ਤਸੱਲੀ ਜਮਾ ਨਾ।
ਹਾਂ
ਲੈ ਚੱਲ ਐਂ ਦੀ ਪੱਕੇ 'ਚ ਲੈ ਚੱਲ। ਆਰਡਰ ਬਿਲਕੁਲ ਨਾਲ ਲੱਗਵੇਂ ਹੀ ਰੱਖੂਗੀ ਇਹ ਵੀ।
ਜਮਾ ਬਾਈ, ਜਮਾ ਜਮਾ ਫਿਕਸਰ ਆਰਡਰ ਰੱਖੂ।
ਫਿਕਸ ਆਰਡਰ ਹੀ ਗਾਵਾਂ 'ਚ ਕਾਮਯਾਬ ਰਹਿੰਦਾ। ਰਿਕਾਰਡ ਕੀ ਆ ਦੁੱਧ ਇਹਦਾ ਪਹਿਲਾਂ ਦਾ ਆਪਾਂ?
ਰਿਕਾਰਡ ਬਾਈ ਇਹਦਾ ਦਿੱਤਾ ਹੋਇਆ 22 ਲੀਟਰ ਦੁੱਧ ਪਹਿਲਣ ਦਾ, 22 ਕਿਲੋ ਦੁੱਧ ਦਿੱਤਾ ਹੋਇਆ।
22 ਕਿਲੋ। ਠੀਕ ਹੈ ਗੱਲ। ਐਤਕੀ ਕਿੰਨਾ ਕੁ ਪਾ ਸਕਦੀ ਹੈ?
ਹਾਂ ਐ ਕੀ ਪਾ ਦੂ ਬਾਈ 25।
25 ਕਿਲੋ।
ਹਾਂ ਕੋਈ 30 ਨਹੀਂ ਕਹਿੰਦਾ ਕੋਈ, ਆਪਾਂ ਬਾਈ ਕੀ ਫਾਇਦਾ ਉਹ ਫੜਾ ਮਾਰਿਆਂ ਦਾ ਹਨਾ।
ਬਾਕੀ ਕੇਅਰ ਤੇ ਡਿਪੈਂਡ ਆ।
ਲੈ ਬਾਈ ਦੇਖੀ ਜਿੱਦੇ ਬਣ ਗਈ ਨਾ ਬੱਚੀ, ਦੇਖੀ ਲੈ,
ਸਾਈਜ਼ ਵੀ ਸੋਹਣਾ ਰੱਖੂ ਥਣ ਦਾ ਨਾ।
ਦੇਖ ਲੈ, ਇੱਥੋਂ ਲੇਵਾ ਸ਼ੁਰੂ ਹੋਊਗਾ ਬੱਚੀ ਦਾ।
ਹਾਂ, ਤੇ ਇੱਥੇ ਐ ਨੂੰ ਮੋੜ ਕੇ ਖੜਾ ਲਾ, ਇੱਥੋਂ ਲੰਬਾਈ ਦਿਖਾ ਦੀ ਕਰੀ ਉਰਲੇ ਬੰਨੇ ਆ ਕੇ ਨਾ, ਇਹ ਇੱਥੋਂ ਲੰਬੀ ਲੰਬੀ ਦਿਖਾ ਦੇ ਕਿੰਨੀ ਆ।
ਆਈ ਪੁੱਤ ਦੇਖ ਬਾਈ,
ਤੇ ਸਟਰਕਚਰ ਆ ਜਿਹੜਾ, ਇਹਦਾ ਸਟਰਕਚਰ ਬੜਾ ਮਜ਼ਬੂਤ ਆ, ਢਾਂਚਾ
ਬਾਈ ਜਿੰਨੀ ਹੈਗਾ ਕੋਕਾ ਪੀਸੀ ਸਿਰਾ ਹੀ ਆ ਯਾਰ।
ਆ ਢਾਂਚੇ ਦੀ ਆ ਗਈ ਉੱਤੋਂ ਫੁੱਲ ਮਜ਼ਬੂਤ, ਤੇ ਪ੍ਰਿੰਟ ਵਾਈਜ਼ ਵੀ ਸ਼ਾਨਦਾਰ ਆ ਗਈ, ਤੇ ਖਾਣ ਪੀਣ ਦੀ ਵੀ ਕਰ ਸਕਦੇ ਹੋ ਚੈੱਕ, ਖਾਣ ਪੀਣ ਦੀ ਵੀ ਫੁੱਲ ਖੁੱਲੀ ਆ।
ਹਾਂ ਖਾਣ ਪੀਣ ਦੀ ਦੇਖ ਬਾਈ, ਸੁੱਕੇ ਚਾਰ ਨੂੰ ਹੀ ਚਿੰਬੜੀ ਪਈ ਐ।
ਲੈ ਚੱਲ ਉਸਤਾਦ, ਲੈ ਚੱਲ ਇੱਧਰ ਨੂੰ।
ਆ ਜਾ ਪੁੱਤ।
ਤੇ ਸੀਮਨ ਪਤਾ ਕੁਛ ਕਿਹੜਾ ਲੱਗਿਆ?
ਨਹੀਂ ਬਾਈ ਸੀਮਨ ਕੋਈ ਨਹੀਂ, ਜਿਹਦਾ ਹੋਊ ਬਾਈ ਦੱਸਾਂਗੇ, ਜਿਹਦਾ ਨਹੀਂ ਹੋਊ ਬਾਈ ਲੋਕਲ ਲਈਆਂ ਹੋਈਆਂ ਨੇ ਦੋਹੇ ਬੱਚੀਆਂ ਘਰਾਂ ਚੋਂ, ਕੋਈ ਫਾਰਮ ਦੀ ਨਹੀਂ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ,
ਜਿਹੜੀ ਹੋਊਗੀ ਤਾਂ ਫਾਰਮ ਦੀ ਕਹਿ ਕੇ ਦੇਵਾਂਗੇ, ਨਹੀਂ ਬਾਈ ਕੋਈ ਫਾਇਦਾ ਨਹੀਂ।
ਠੀਕ ਹੈ ਗੱਲ। ਇਹ ਬਾਈ ਕਹਿੰਦਾ ਆਪਾਂ ਨੇ ਦੋਨੇ ਬੱਚੀਆਂ ਘਰਾਂ ਚੋਂ ਪਰਚੇਜ ਕਰੀਆਂ ਨਾਰਮਲ ਕਿਸਾਨਾਂ ਦੇ ਘਰਾਂ ਚੋਂ।
ਹਾਂ ਗੱਕ ਬਾਈ ਥਣ ਦੇਖ ਬੱਚੀ ਦਾ ਯਾਰ, ਦੇਖੀ ਕੋਈ ਆ ਲੈ ਮੁੱਠੀ ਵਾਲਾ ਥਣ ਹੈ ਦੇਖ ਬਾਈ, ਹਫਤਾ ਮੈਂ ਤਾਂ ਹਫਤਾ।
ਕਿੰਨੇ ਕੁ ਦਿਨ ਕੱਢ ਸਕਦੀ ਹੈ ਇਹ ਹਫ਼ਤੇ ਦੇ ਏੜ ਗੇੜ?
ਹਾਂ ਬਾਈ ਦੇਖ ਬੱਚੀ ਦੀ ਯਾਰ, ਲੈ ਦੇਖੀ ਲੈ।
ਇੱਕ ਦੋ ਦਿਨ ਇੱਧਰ ਉੱਧਰ ਵੀ ਕਰ ਸਕਦੀ ਆ।
ਹਾਂ ਲੈ ਦੇਖੀ ਲੈ, ਕਰੂਟ ਭਰ ਲੈ ਬੱਚੀ ਥੱਲੇ ਲੈ।
ਤੇ ਰੇਟ ਬਾਈ ਕਹਿੰਦਾ ਇਹਨਾਂ ਦੇ ਕਰਾਂਗੇ ਫੋਨ ਤੇ ਹਨਾ।
ਇੱਥੋਂ ਲੇਵਾ ਸ਼ੁਰੂ ਹੋਊ ਬਾਈ ਬੱਚੀ ਦਾ, ਇੱਥੋਂ ਫਿਕਸ ਰੱਖੂਗੀ, ਐ ਥੋੜੋ ਵੀ ਐ ਕਰੂ ਲੇਵਾ, ਉਹ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ ਗੱਲ, ਨਾਲ ਲੱਗਮਾ ਰੱਖੂ ਬਿਲਕੁਲ,
ਨਾਲ ਲੱਗ ਮਾ ਜਮਾ ਫਿਕਸ। ਬਾਕੀ ਬਾਈ ਤੂੰ ਆਹ ਦੇਖ ਹੀ ਲੈ ਯਾਰ, ਤੂੰ ਤਾਂ ਆਪਣੀਆਂ ਅੱਖਾਂ ਨਾਲ ਦੇਖਾ, ਦੇਖ ਬਾਈ ਬੱਚੀ ਤਾਂ ਤੋਂ ਸਟਰੇਟ ਆ ਜਮਾ, ਸਟਰੇਟ ਹੈ ਜਮਾ ਯਾਰ।
ਉੱਤੋਂ ਬਿਲਕੁਲ ਸਟੇਟ ਆ ਗਈ। ਤਾਂ ਨੰਬਰ ਬੋਲ ਦੇ ਤੇਰਾ ਸਾਰਾ।
ਨੰਬਰ ਬਾਈ 98772 18756,
98772 18756 ਬਾਈ ਦਾ ਨੰਬਰ ਹੈ।
187। ਹਾਂਜੀ
ਇੱਕ ਤਾਂ ਆਹ ਦਿਖਾਇਆ 6 ਦੰਦ ਦਾ ਤੋਹਫਾ ਹੀ ਤੁਹਾਨੂੰ ਗੱਭਣਾ, ਤੇ ਇੱਕ ਆਹ ਤੋਹਫਾ ਦਿਖਾਇਆ ਤਾਜ਼ਾ ਸੂਆ ਬਿਲਕੁਲ। ਭਾਅ ਹੋਣਗੇ ਬਾਈ ਕਹਿੰਦਾ ਬਿਲਕੁਲ ਜਾਇਜ਼।
ਹੋਣਗੇ ਬਾਈ ਫੋਨ ਤੇ।
ਜੇ ਬਾਈ ਕੋਈ ਜੋੜਾ ਲੂਗਾ ਤਾਂ ਆਪਾਂ ਇਦੋਂ ਵੀ ਮਾਨਤਾਨ ਕਰ ਦਾਂਗੇ।
ਕਰਾਂਗੇ ਬਾਈ ਕਹਿੰਦਾ ਫੋਨ ਤੇ। ਹਾਂਜੀ, ਠੀਕ ਆ ਗੱਲ, ਜੇ ਇਕੱਠੀਆਂ ਲੈਂਦਾ।
ਹਾਂ ਦੇਖ ਬਾਈ, ਕੋਈ ਬੰਦਾ ਪਤਾ ਕੀ ਆ ਬਾਈ, ਵਿੱਚ ਵੀਡੀਓ 'ਚ ਬਹੁਤ ਕਹਿੰਦੇ ਨੇ ਬਾਈ ਇੰਨਾ ਬੋਲਾ ਕੱਢ ਲਿਆ, ਇੰਨਾ ਕੱਢ ਲਿਆ, ਬਾਈ ਕੋਈ ਫਾਇਦਾ ਨਹੀਂ ਉਹ ਫੁੱਕੀਆਂ ਫੜਾਂ ਮਾਰਨ ਦਾ, ਹਨਾ।
ਠੀਕ ਆ ਗੱਲ,
ਠੀਕ ਹੈ, ਐਡਾ ਬੁੱਧੂ ਕਿਹੜਾ ਜਿਹੜਾ ਵਪਾਰੀ ਚੋਊਗਾ ਗਾਂ ਨੂੰ?
ਠੀਕ ਆ ਗੱਲ, ਠੀਕ ਆ ਗੱਲ,
ਕੋਈ ਨਹੀਂ ਚਾਹੁੰਦਾ ਬਾਈ। ਕੱਲਾ ਬੱਚਾ ਚੰਗਾਇਆ, ਧਾਰ ਨਹੀਂ ਚੋਈ ਤੁਹਾਨੂੰ।
ਠੀਕ ਆ ਗੱਲ, ਠੀਕ ਹੈ।
ਠੀਕ ਆ, ਆਪਾਂ 100 ਦੀ ਇੱਕ ਮਕਾਉਣੇ ਆ, ਕੱਲਾ ਬੱਚਾ ਬੱਚਾ ਜ਼ਰੂਰ ਚੰਗਾ ਆ।
ਸੂਈ ਨੂੰ ਕਿੰਨੇ ਘੰਟੇ ਹੋ ਗਏ?
ਬਾਈ 4 ਵਜੇ ਸੂਈ ਆ ਤੜਕੇ, ਸਵੇਰੇ 4 ਵਜੇ ਸੂਈ ਆ।
ਸਵੇਰੇ। ਠੀਕ ਹੈ ਗੱਲ।
ਹਾਂਜੀ ਹਾਂ ਬਾਈ, ਹਾਂ ਬਈ ਆ ਤੇਰੇ ਸਾਹਮਣੇ ਧਾਰਾਂ ਮਾਰੀਆਂ ਨੇ, ਬੱਚੇ ਨੂੰ ਪਿਆ, ਹੋਰ ਕੁਝ ਨਹੀਂ ਚੋਇਆ ਬਾਈ, ਜੱਗ ਵੀ ਨਹੀਂ ਕੱਢਿਆ ਯਾਰ, ਕੌਲੀ ਵੀ ਨਹੀਂ ਕੱਢੀ ਦੁੱਧ ਦੀ ਯਾਰ, ਹੋਰ ਮਕਾ।
ਆ ਬੱਚੇ ਨੂੰ ਪਿਆ ਹੋਇਆ ਬਾਈ ਕਹਿੰਦਾ ਆਪਾਂ 4-5 ਕਿਲੋ ਨਹੀਂ ਕੱਢਿਆ ਕਹਿੰਦਾ।
ਠੀਕ ਆ, ਉਹੀ ਕੀ ਫਾਇਦਾ ਬਾਈ ਉਹ ਫੁੱਕੀਆਂ ਫੜਾ ਮਾਰਨ ਦਾ, ਕੋਈ ਫਾਇਦਾ ਨਹੀਂ।
ਠੀਕ ਹੈ ਗੱਲ। ਹਾਂ ਹਾਂ, ਉੱਥੋਂ ਜੱਜਮੈਂਟ ਉਹ ਹਿਸਾਬ ਨਾਲ ਲਾ ਲਿਓ।
ਹਾਂਜੀ।
ਬਾਕੀ ਨੰਬਰ ਬਾਈ ਦਾ ਵੀਡੀਓ ਚਲਾ ਦੂੰਗਾ, ਜਿਹੜੇ ਵੀ ਭਰਾ ਨੂੰ ਪਸੰਦ ਆਉਣਗੀਆਂ ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।